ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈਡ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਬਾਈ ਸੂਈ ਸਵਾਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਹੀ ਵਧੀਆ ਡਾਕਟਰ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ, ਰੱਬ ਦੀ ਕਿਰਪਾ ਨਾਲ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ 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 ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣੇ ਰਹਿ ਗਿਆ ਭਦੌੜ ਸ਼ਹਿਰ ਅੱਠ ਕਿਲੋਮੀਟਰ, ਨਿਹਾਲ ਸਿੰਘ ਵਾਲਾ ਬਾਰਾਂ, ਨਾਲ ਹੀ ਪਿੰਡ ਮੱਜੂ ਪਿਆ ਦੇ।
ਓਕੇ। ਹੂੰ ਓਕੇ ਬਾਈ, ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਿਆ ਅੱਜ ਦਸ ਕੁ ਦਿਨ।
ਬੱਚਾ ਕੀ ਆ ਮਗਰ?
ਬੱਸਾ।
ਬੱਚਾ ਦਿੱਤਾ ਬਾਈ। ਤੇ ਕਿੰਨਾ ਕੁ ਦੁੱਧ ਹੁਣ ਚੋਣ ਵਾਲਾ ਤਿਆਰ ਆ?
ਦੁੱਧ ਨਾਲ ਇਹਦਾ ਦੁੱਧ ਬਥੇਰਾ ਸੀਗਾ, ਆਪਾਂ ਲਈ ਨਹੀਂ ਉਦੋਂ।
ਓਕੇ, ਠੀਕ ਆ ਬਾਈ।
ਉਦੋਂ ਸੀ ਹੋ ਗਿਆ ਇਹਨੂੰ ਬੁਖਾਰ ਉਹਨਾਂ ਦੇ ਘਰੇ, ਜਿਨ੍ਹਾਂ ਤੋਂ ਆਪਾਂ ਹੁਣ ਲਿਆਂਦੀ ਅੱਜ, ਤੇ ਬਾਰਾਂ ਸੀਗਾ ਤੇ ਬੁਖਾਰ ਦੇ ਟੀਕੇ ਟੂਕੇ ਉਹਨਾਂ ਨੇ ਦੋ ਤਿੰਨ ਲਵਾਏ ਤੇ ਚਲੋ ਅੱਠ ਰਹਿ ਗਿਆ ਹੁਣ।
ਓਕੇ, ਠੀਕ ਆ ਬਾਈ। ਹੂੰ ਸਹੀ ਆ।
ਹੁਣ ਟੀਕੇ ਨਾਲ ਘਟਣਾ ਹੀ ਸੀ ਕਾਨ, ਹੁਣ ਵੱਧਦੀ ਤੁਰੀ ਜਾਂਦੀ ਹੈ ਬਸ।
ਹੂੰ ਠੀਕ ਆ ਬਾਈ।
ਤੇ ਆਹ ਦੇਖ ਲੈ ਤੇਰੇ ਸਾਹਮਣੇ ਆ, ਸਾਰਾ ਕੁਝ ਖਾਈ ਪੀ ਜਾਂਦੇ, ਗੋਹਾ ਵੀ ਕਰੀ ਜਾਂਦੇ, ਪਿਸ਼ਾਬ ਵੀ ਕਰੀ ਜਾਂਦੇ, ਸਭ ਹੁਣ ਸੈੱਟ ਆ ਜਾਂਦਾ।
ਠੀਕ ਆ ਬਾਈ।
ਆਪਾਂ ਉਦੋਂ ਲਿਆਂਦੀ ਆ।
ਠੀਕ ਆ। ਅੱਠ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਲਾਵਾਂ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ। ਫੁੱਲ ਕੱਦ ਆ, ਫੁੱਲ ਬਰੀਡ ਆ ਨਾ।
ਵਧੂਗਾ, ਵਧੂਗੀ, ਜਿਵੇਂ ਹੁਣ ਫੀਡ ਫੂਡ ਪਊਗੀ, ਦਲੀਆ ਦਲੂਆ ਪਊਗਾ, ਅਗਲਾ ਵਧੂਗਾ।
ਹੂੰ
ਅਜੇ ਕਿਹੜਾ ਮੈਲਾ ਮਾਰਿਆ ਨੇ।
ਠੀਕ ਆ ਬਾਈ। ਹੂੰ ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਬੜੀ ਚੰਗੀ ਚਵਾਈ ਆ ਡਾਕਟਰ।
ਠੀਕ ਆ, ਇੱਕ ਨੰਬਰ ਬਾਈ ਕਹਿੰਦਾ ਚੋਣ।
ਲੈ ਠੰਡੀ ਸੀਲ ਆ, ਕੋਈ ਐ ਨਹੀਂ ਗਰਮ ਨਹੀਂ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਥਣ ਪੂਰੇ ਮੋਟੇ ਕਰ ਜਾਂਦੀ ਆ ਜਦੋਂ ਪਸਮਾ।
ਖੋਲ ਦੇ ਮੜੀ, ਤੋਰ ਦੇ। ਫੁੱਲ ਕੱਦ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰਵਾ ਆਂਗੇ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਹੈ। ਕੱਦ ਬਹੁਤ ਆ ਹਨਾ ਜੰਗ।
ਹਾਂ, ਕੱਦ ਬਹੁਤ ਆ, ਦੁੱਧ ਦਊਗੀ ਡਾਕਟਰ। ਇਹਦਾ ਹੁਣ ਆਹ ਦਿੱਕਤ ਪੈ ਗਈ ਸੀ ਨਾ।
ਠੀਕ ਆ ਬਾਈ। ਹੂੰ ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਲੈ ਮੁੱਲ ਕੀ ਆ ਫਿਰ ਜਾਇਜ਼?
ਮੁੱਲ ਆਪਾਂ ਫਿਰ ਉਹੋ ਜਿਹਾ ਕਰਨਾ ਡਾਕਟਰ, ਕੋਈ ਨਹੀਂ।
ਠੀਕ ਆ, ਫੋਨ ਤੇ ਹੋ ਜੂ।
ਨਹੀਂ ਨਹੀਂ ਕਰ ਦਿੰਦੇ ਆ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਦੱਸ ਦੇ
ਮੁੱਲ ਇਹ ਆਪਾਂ ਦੇ ਦਿਆਂਗੇ ਡਾਕਟਰ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਮਾਨਤਾਨ ਹੋ।
ਜਿਹੜਾ ਟਰੱਕ ਜਿੱਡੀ ਬੈੜ ਆ ਕਿ ਸੱਜਰ ਆ, ਕੋਈ ਡਾਕਟਰ ਲਿਆ ਕੇ ਚੈੱਕ ਕਰਾ ਲੇ, ਕੁਛ ਕਰਾ ਲੇ।
ਓਕੇ।
ਗੱਲ ਆ ਹੋ ਗਈ ਸੀ, ਬੁਖਾਰ ਹੋ ਗਿਆ ਸੀ ਉਦੋਂ ਘਟ ਗਈ, ਇਹ ਬਾਰਾਂ ਤੋਂ ਸਟਾਰਟ ਹੋਈ, ਤੇਰਾਂ ਤੋਂ।
ਹੂੰ
ਹੁਣ ਕਰ ਜਾਣਾ ਨੇ, ਉਨਾ ਹੀ ਕਰ ਜਾਣਾ।
ਠੀਕ ਆ ਬਾਈ। ਛੱਤੀ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਢਾਂਚਾ ਚੰਗਾ, ਬੈੜ ਚੰਗੀ ਆ, ਚੋਣ ਚਵਾ ਬਾਈ ਕਹਿੰਦਾ ਓਕੇ ਆ। ਲੇਵਾ ਨੇੜ ਤੋਂ ਚੈੱਕ ਕਰ ਲਓ। ਬਾਰਾਂ ਕੁ ਦਾ ਟਾਈਮ ਆ, ਸ਼ਾਮ ਤੱਕ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ।
ਹਾਂ, ਸਾਢੇ ਛੇ ਚਵਾਈ ਕਰੀ ਆਪਾਂ।
ਠੀਕ ਆ ਬਾਈ। ਹੂੰ ਅੱਗੇ ਆ ਗਈ ਦੋ ਨੰਬਰ ਤੇ, ਫੁੱਲ ਵੱਡੀ ਹਨਾ,
ਪੂਰੀ ਵੱਡੀ ਜੀ ਫੁੱਲ।
ਫਾਰਮ ਵਾਲੀਆਂ ਨੂੰ ਹਨਾ।
ਹਾਂ, ਫਾਰਮਾਂ ਵਾਂਗੂ ਜੇ ਆਪਾਂ ਨਹੀਂ ਕਹਿਣਾ, ਪਰ ਫਾਰਮ ਵਾਲੀ ਫਾਰਮਾਂ ਵਾਂਗੂ ਹੀ ਆ।
ਠੀਕ ਆ। ਹੂੰ।
ਦੂਜਾ ਸੂਆ ਪਿਓਰ ਆ ਡਾਕਟਰ ਬੈੜ ਇਹ।
ਦੂਜਾ ਸੂਆ ਸੂੰਦੀ ਆ।
ਹਾਂ, ਪਿਓਰ ਸੂਣਾ ਨੇ ਦੂਜਾ ਸੂਆ।
ਦਿਨ ਕਿੰਨੇ ਲਊ?
ਦਿਨ ਇਹ ਚੌਦਾਂ ਤਰੀਕ ਨੂੰ ਦੇਣੇ ਦੇ ਪੂਰੇ ਆ, ਉਹ ਕਹਿੰਦੇ ਵੱਧ ਨਹੀਂ ਉੱਤੇ ਨਹੀਂ ਲੈਂਦੀ, ਇਹਨਾਂ ਤੋਂ ਆਪਾਂ ਲਈ ਆ।
ਅੱਜ ਹੋ ਗਈ
ਅੱਜ ਤਿੰਨ ਹੋ ਗਈ।
ਤਿੰਨ ਤਰੀਕ ਹੋ ਗਈ। ਠੀਕ ਆ, ਦਸ ਕੁ ਦਿਨ ਪਏ ਆ।
ਹਾਂ ਹਾਂ, ਤੇ ਆਪਾਂ ਗੱਲ ਵੀ ਕਰਾ ਦਾਂਗੇ, ਉਹ ਕਹਿੰਦੇ ਇੱਕ ਦਿਨ ਉੱਤੇ ਨਹੀਂ ਲੈਂਦੀ, ਘੱਟ ਲਊਗੀ ਪਰ ਦਿਨ ਉੱਤੇ ਨਹੀਂ ਲੈਂਦੀ।
ਠੀਕ ਆ ਬਾਈ। ਹੂੰ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਦਾ ਬਾਈ ਲੀਟਰ ਚੋਇਆ ਡਾਕਟਰ ਉਹ ਕਹਿੰਦੇ ਸੀ, ਤੇ ਬਾਈ ਲੀਟਰ ਹੀ ਆਪਾਂ ਹੁਣ ਕਹਿੰਦੇ ਹਨਾ, ਅਗਲਾ ਜਿਵੇਂ ਮਰਜ਼ੀ ਜਿਹੜੀ ਗੱਲ ਆਈ ਜਾਵੇ, ਜਿਹੜੇ ਹਿਸਾਬ ਨਾਲ ਹੁਣ ਚਗਾਠਾ ਵਜਣਾਗਾ ਉਹ ਹਿਸਾਬ ਨਾਲ ਇਹਨੂੰ ਹੈ ਵੀ ਕੀ ਬਲ,
ਹੂੰ। ਸਹੀ ਗੱਲ ਆ। ਹੂੰ। ਸਹੀ ਗੱਲ ਆ ਬਾਈ। ਫੁੱਲ ਕੱਦ, ਫੁੱਲ ਬਰੀਡ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੱਲੀ ਕੱਚੀ ਕੱਚੀ ਆ।
ਇਹ ਵੀ ਗਰਮ ਨਹੀਂ, ਠੰਡੀ ਸੀਲ ਹੈ ਲੈ। ਹਾਂ, ਠੰਡੀ ਹੈ ਲੈ, ਕੁਛ ਨਹੀਂ ਕਹਿੰਦੀ। ਹਾਂ,
ਕੱਚਿਆਂ ਵਾਲਾ ਮੁੱਲ ਹੋ, ਜਮਾਂ ਜਾਇਜ਼ ਮੁੱਲ ਹੋ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ। ਫੇਸ ਦੇਖੀ, ਫੇਸ ਫੂਸ ਬੜਾ ਪਿਆਰਾ ਹਨਾ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ, ਥਣ ਵੀ ਬੜਾ ਕਮਾਲ ਦਾ ਲੱਗਿਆ ਯਾਰ।
ਬਾਹਲੀ ਚੰਗੀ ਆ। ਮੈਂ ਕਿਹਾ ਡਾਕਟਰ ਆਪ ਦਿਖਾਉਂਦੇ ਇੱਧਰ ਕੱਢ ਕੇ, ਪੂਰੀ ਪੂਰੀ ਚੰਗੀ ਆ ਡਾਕਟਰ,
ਮੁੱਠੀ ਵਾਲਾ ਥਣ ਆ, ਕੋਈ ਛੋਟਾ ਥਣ ਨਹੀਂ ਲੱਗਿਆ, ਬਰੀਡ ਫੁੱਲ ਆ।
ਐ ਵੀ ਹਾਥੀ ਨੂੰ ਵੀ ਟੇਢਾ ਕਰੂਗੀ, ਵਜਨ ਵੀ ਆ, ਇਹ ਨਹੀਂ ਵੀ ਹੋਈ ਆ।
ਸਹੀ ਗੱਲ ਆ ਬਾਈ। ਹੂੰ। ਲੈ ਬਈ, ਤੋਰਾ ਤੋਰਾ ਐਨ ਓਕੇ ਆ, ਫੁੱਲ ਵੱਡਾ ਢਾਂਚਾ ਕਰਮ ਵਾਲੀ ਦਾ। ਕਿਆ ਬਾਤ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਜਾਇਜ਼ ਹੀ ਕਰਾਂਗੇ ਡਾਕਟਰ, ਕਰਦੇ ਕੋਈ।
ਠੀਕ ਆ ਬਾਈ। ਹੂੰ। ਤੋਰਾ ਤੋਰਾ ਚੈੱਕ ਕਰ ਲਓ, ਓਕੇ ਆ। ਢਿੱਲ ਹਜੇ ਬਹੁਤ ਪਈ ਆ ਯਾਰ ਹਨਾ, ਸਾਰੀਆਂ ਬਾਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ।
ਹਾਂ, ਬਹੁਤ ਬਣੂ ਡਾਕਟਰ, ਬਹੁਤ ਬਣ ਲੈਣੇ ਬੈਠ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ।
ਹਾਂ, ਲੈ ਇਧਰੋਂ ਕੈਮਰਾ ਮਾਰਦੇ ਡਾਕਟਰ, ਕੱਦ ਦਿਖਾ ਦੇ ਇਧਰੋਂ, ਮੈਂ ਖੜਾ ਖੜਾ ਦੇ ਦੇਖ ਲਾ,
ਸਹੀ ਗੱਲ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਚੰਗਾ ਹੈਗਾ, ਛੋਟੀ ਨਾ ਬਣੇ।
ਪੂਰੀ ਫੁੱਲ ਵੱਡੀ ਆ। ਹਾਂ,
ਹੂੰ। ਲੈ ਲੇਵਾ ਲੂਵਾ ਪਛਾਣ ਤੋਂ ਚੈੱਕ ਕਰ ਲਓ, ਢਿੱਲੀ ਬਹੁਤ ਪਈ ਆ ਹਜੇ ਹਨਾ।
ਬਹੁਤ ਬਹੁਤ ਐਨ ਬਣੂਗੀ ਪੂਰੀ, ਤੁਰਿਆ ਨਹੀਂ ਜਾਣਾ ਬੈਠ ਤੋਂ।
ਹੂੰ। ਸਹੀ ਗੱਲ। ਹੂੰ।
ਲੈ
ਕੀ ਮੁੱਲ ਆ ਫਿਰ ਜਾਂਗਾ?
ਮੁੱਲ ਅੱਜ ਆਪਾਂ ਦੇ ਦਿਆਂਗੇ ਡਾਕਟਰ ਇਹ ਇਕਾਹਠ ਹਜ਼ਾਰ ਦੀ।
ਇਕਾਹਠ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂ, ਪਚਾਸੀ ਹਜ਼ਾਰ ਦੀ ਬੈੜ ਆ, ਜੇ ਆਪਣਾ ਜਦੋਂ ਇਹ ਤਿਆਰ ਹੁੰਦੀ ਆ ਉਦੋਂ ਨੂੰ ਦਿਨ ਵੀ ਚੰਗੇ ਆਉਣੇ ਆ।
ਸਹੀ ਆ ਬਾਈ, ਜਮਾ ਜਾਇਜ਼ ਮੁੱਲ ਆ, ਇਕਾਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਨਗਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।